ਕਿ ਸਾਡੇ ਪੰਜਾਬ ਦੇ ਵਿੱਚ ਵਸਦੇ ਪੰਜਾਬੀਆਂ ਦਾ ਅੱਜ ਦੀ ਡੇਟ 'ਚ ਖਾਣ ਪਾਣ ਥੋੜ੍ਹਾ ਜਿਹਾ ਟੇਢਾ ਮੇਢਾ ਹੋ ਗਿਆ। ਹੈਗੇ ਤਾਂ ਆਪਾਂ ਪਹਿਲਾਂ ਵੀ ਖਾਣ ਦੇ ਸ਼ੌਕੀਨ ਸੀ, ਪਰ ਪਹਿਲਾਂ ਤੌੜੀ ਦਾ ਸਾਗ ਖਾਂਦੇ ਸੀ, ਪਹਿਲਾਂ ਆਪਾਂ ਚਾਟੀ ਦਾ ਦੁੱਧ ਪੀਂਦੇ ਸੀ, ਨਾ ਸੌਰੀ, ਚਾਟੀ ਦੀ ਲੱਸੀ ਪੀਂਦੇ ਸੀ, ਕਾੜ੍ਹਨੀ ਦਾ ਦੁੱਧ ਪੀਂਦੇ ਸੀ। ਉਹ ਜਿਹੜਾ ਫਰਕ ਹੈ, ਉਹਨੇ ਅਸਰ ਪਤਾ ਸਾਡੇ ਕਿੱਥੇ ਪਾਇਆ? ਉਹਨੇ ਪਾਇਆ ਸਾਡੇ ਪਾਚਨ ਕਿਰਿਆ 'ਤੇ, ਸਾਡੇ ਬ੍ਰੇਨ 'ਤੇ। ਸਾਡੇ ਜਦੋਂ ਦਿਮਾਗ ਦਾ ਜਿਹੜਾ ਇੱਥੋਂ ਨਾ ਜੀ ਸੈੱਲ ਵੀਕ ਹੁੰਦਾ, ਤਾਂ ਫਿਰ ਉਹ ਸਿੱਧਾ ਪਾਚਨ ਕਿਰਿਆ 'ਤੇ ਇਫੈਕਟ ਕਰਦਾ। ਜਣਾ ਖਣਾ fatty liver ਦਾ ਸ਼ਿਕਾਰ ਹੋਇਆ ਪਿਆ ਕਿ ਅਸੀਂ ਖਾਣ ਪਾਣ ਜਿਹੜਾ ਸੀਗਾ ਉਹਨੂੰ ਉਹ ਦੇਣਾ ਸ਼ੁਰੂ ਕਰਤਾ ਜਿਹਦਾ ਉਹ ਆਦੀ ਨਹੀਂ ਸੀਗਾ। ਉਹਨੂੰ ਆਦਤ ਪਈ ਹੋਈ ਸੀ ਦੁੱਧ, ਘਿਓ, ਮੱਖਣ ਦੀ। ਅਸੀਂ ਉਹਨੂੰ ਖਵਾਤੇ ਬਰਗਰ, ਪੀਜ਼ੇ, ਭੁੱਕ ਭੁੱਕ ਕੇ ਨੂਣ ਉਹਦੇ ਉੱਤੇ। ਮਤਲਬ ਕਹਿਣ ਦਾ, ਅਸੀਂ ਜਿੱਥੇ ਮਤਲਬ ਕਿ ਵਧੀਆ ਚਟਣੀ ਖਾਂਦੇ ਸੀ, ਧਨੀਏ ਪੁਦੀਨੇ ਦੀ ਚਟਣੀ ਖਾਂਦੇ ਸੀ, ਅਤੇ ਅਸੀਂ ਉਹਦੀ ਜਗ੍ਹਾ 'ਤੇ ਸੌਸ ਖਾਣੀ ਸ਼ੁਰੂ ਕਰਤੀ। ਕੋਈ ਕਹਿੰਦਾ ਜੀ ਤੁਲਸੀ ਦਾ ਅਰਕ ਪੀ ਲਓ, ਕੋਈ ਕਹਿੰਦਾ ਜੀ ਗਲੋਏ ਖਾ ਲਓ, ਕੋਈ ਕਹਿੰਦਾ ਜੀ aamla ਖਾ ਲਓ, ਕੋਈ ਕਹਿੰਦਾ ਜੀ ਐਲੋਵੀਰਾ ਖਾ ਲਓ, ਕੋਈ ਕਹਿੰਦਾ ਅਰਜੁਨ ਦਾ ਸੱਕ ਲੈ ਲਓ ਤਾਂ ਕਿ ਤੁਹਾਡਾ ਜਿਹੜਾ ਹਾਰਟ ਆ ਉਹ ਠੀਕ ਰਹੇ। ਦੇਖੋ, ਅਸੀਂ ਬਣਾਇਆ ਇਹਦੇ ਵਿੱਚ ਇੱਕ ਰਸ। ਰਸ ਜਿਹੜਾ ਹੁੰਦਾ, ਇਹਨੂੰ ਅਸੀਂ ਦਿੱਤਾ ਪੰਚ ਰਸ ਦਾ ਨਾਮ। ਇਹ ਨਾ ਪਾਚਨ ਕਿਰਿਆ ਨੂੰ ਠੀਕ ਕਰਦਾ। ਇਹ ਜਿਹੜਾ ਰਸ ਹੈ, ਇਹਦੇ ਵਿੱਚ ਅਸੀਂ ਪਾਈ ਤੁਲਸੀ, ਗਿਲੋਏ, aamla, ਐਲੋਵੀਰਾ ਤੇ ਅਰਜੁਨ। ਅਰਜੁਨ ਸੱਕ ਦਾ ਪਾਊਡਰ ਦਾ ਐਕਸਟ੍ਰੈਕਟ ਲਿਆ, ਸਾਰੀਆਂ ਚੀਜ਼ਾਂ। ਹੁਣ ਇਹ ਪੰਜ ਚੀਜ਼ਾਂ ਇਹਦੇ ਵਿੱਚ ਪੈ ਗਈਆਂ ਤੇ ਇਹ ਬਣ ਗਿਆ ਪੰਚਮ ਰਸ। ਬਲੋਟਿੰਗ ਆਉਂਦੀ ਆ, ਖੱਟੇ ਡਕਾਰ ਆਉਂਦੇ ਆ, ਉਲਟੀਆਂ ਆਉਂਦੀਆਂ ਨੇ, ਕਿਸੇ ਨੂੰ ਖਾਧਾ ਪੀਤਾ ਪਚਦਾ ਨਹੀਂ, ਕਈ ਕਹਿਣਗੇ ਅਸੀਂ ਕਾਲਜੇ 'ਚ ਤੀ ਪਿਆ ਵੀਰੇ ਧੂਹ ਜਿਹੀ ਪਈ ਜਾਂਦੀ ਆ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨੂੰ ਇਹ ਨਾਸ ਕਰ ਦਿੰਦਾ। ਲੈਣਾ ਕਿੰਨਾ? 20 ml, 20 ਤੋਂ 30 ml ਲੈ ਲਓ। ਖਾਲੀ ਪੇਟ ਪੀਓ ਪਹਿਲਾਂ ਤਾਂ ਸਵੇਰੇ ਸਵੇਰੇ। ਕਿਉਂ? ਜਦੋਂ ਤੁਸੀਂ ਇਹਨੂੰ ਖਾਲੀ ਪੇਟ ਪੀਣਾ ਸ਼ੁਰੂ ਕਰੋਗੇ, ਇਹਨੇ ਕੀ ਕਰਨਾ? ਇਹਨੇ ਤੁਹਾਡੇ ਪਾਚਨ ਕਿਰਿਆ ਨੂੰ ਠੀਕ ਕਰਨਾ। ਕਿਵੇਂ ਕਰੂ?
ਖਾਣਾ ਸਹੀ ਤਰੀਕੇ ਨਾਲ ਹਜ਼ਮ ਨਾ ਹੋਣਾ, ਖਾਣ ਤੋਂ ਬਾਅਦ ਬਲੋਟਿੰਗ ਹੋ ਜਾਣੀ, Gas ਬਣ ਜਾਣੀ ਜਾਂ ਖੱਟੇ ਡਕਾਰ ਆਣੇ ਜਾਂ ਫਿਰ ਥੋੜਾ ਅਨਕੰਫਰਟੇਬਲ ਜਿਹਾ ਫੀਲ ਹੋਣਾ। ਸੋ ਇਹ ਪ੍ਰੋਬਲਮ ਅੱਜਕੱਲ ਕਈਆਂ ਨੂੰ ਦੇਖੀ ਜਾਂਦੀ ਹੈ। ਸੋ ਰੀਜ਼ਨ ਇਸ ਦੇ ਬਾਰੇ ਬਹੁਤ ਸਾਰੇ ਇਸ ਦੇ ਪਿੱਛੇ ਪਾਏ ਜਾ ਸਕਦੇ ਨੇ। ਸਾਡੀ ਖਾਣ ਪੀਣ ਦੀਆਂ ਆਦਤਾਂ ਸਹੀ ਨਹੀਂ ਹੈ, ਅਸੀਂ ਕਈ ਵਾਰੀ ਜ਼ਿਆਦਾ ਫਾਈਬਰ ਵਾਲੀ ਚੀਜ਼ਾਂ ਨਹੀਂ ਖਾ ਰਹੇ ਹੁੰਦੇ ਆ, ਜ਼ਿਆਦਾ ਮੈਦੇ ਵਾਲੀ ਚੀਜ਼ਾਂ, ਜ਼ਿਆਦਾ ਫਰਾਈ ਵਾਲੀ ਚੀਜ਼ਾਂ ਖਾ ਰਹੇ ਹੁੰਦੇ ਆ, ਜਿਸ ਦੇ ਨਾਲ ਸਾਡਾ ਡਾਈਜੈਸਟਿਵ ਸਿਸਟਮ ਜਿਹੜਾ ਹੈ ਕਾਫੀ ਹੱਦ ਤੱਕ ਡਿਸਟਰਬ ਹੋ ਚੁੱਕਿਆ ਹੁੰਦਾ ਹੈ। ਸੋ ਜੇਕਰ ਸਾਡੀ ਪਾਚਨ ਕਿਰਿਆ ਸਹੀ ਨਹੀਂ ਰਹੇਗੀ ਤਾਂ ਸਾਡੀ ਬਾਡੀ ਸਹੀ ਢੰਗ ਦੇ ਨਾਲ ਫੰਕਸ਼ਨ ਨਹੀਂ ਕਰ ਪਾਉਂਦੀ। ਇੱਥੋਂ ਤੱਕ ਕਿ ਸਾਡਾ ਜਿਹੜਾ ਬ੍ਰੇਨ ਹੈ ਉਹ ਵੀ ਸਹੀ ਢੰਗ ਨਾਲ ਕੰਮ ਨਹੀਂ ਕਰ ਪਾਉਂਦਾ। ਅਸੀਂ ਚਿੜਚਿੜੇ ਰਹਿੰਦੇ ਹਾਂ, ਸਾਨੂੰ ਕੁਝ ਵੀ ਚੰਗਾ ਨਹੀਂ ਲੱਗਦਾ, ਸਾਨੂੰ ਗੁੱਸਾ ਬਹੁਤ ਆਉਣ ਲੱਗਦਾ ਹੈ। ਸੋ ਇਸ ਸਭ ਦੇ ਲਈ ਬਹੁਤ ਜ਼ਰੂਰੀ ਹੈ ਕਿ ਸਾਡਾ ਜਿਹੜਾ ਲੀਵਰ ਹੈ ਉਹ ਤੰਦਰੁਸਤ ਰਵੇ। Fatty Liver ਕਈਆਂ ਦੀ ਪ੍ਰੋਬਲਮ ਅਸੀਂ ਸੁਣਦੇ ਹਾਂ, ਦੇਖਦੇ ਹਾਂ, ਸੋ ਉਸ ਦੇ ਨਾਲ ਤੁਹਾਡਾ ਪੂਰਾ ਬਾਡੀ ਸਿਸਟਮ ਜੋ ਹੈ ਡਿਸਟਰਬ ਹੋ ਜਾਂਦਾ ਹੈ। ਸੋ ਅੱਜ ਦੀ ਵੀਡੀਓ ਖਾਸ ਇਸੇ ਲਈ ਹੈ ਕਿ ਜੇਕਰ ਤੁਹਾਡਾ ਡਾਈਜੈਸਟਿਵ ਸਿਸਟਮ ਯਾਨੀ ਪਾਚਨ ਕਿਰਿਆ ਸਹੀ ਰਹੇਗੀ ਤਾਂ ਤੁਸੀਂ ਚੰਗੇ ਤਰੀਕੇ ਨਾਲ ਕੰਮ ਕਰ ਪਾਓਗੇ, ਚੰਗਾ ਸੋਚ ਪਾਓਗੇ, ਜ਼ਿੰਦਗੀ ਵਿੱਚ ਜੋ ਅਚੀਵ ਕਰਨਾ ਚਾਹੁੰਦੇ ਹੋ, ਜੋ ਵੀ ਕੰਮ ਕਰਨਾ ਚਾਹੁੰਦੇ ਹੋ, ਉਹ ਤਾਂ ਹੀ ਕਰ ਸਕੋਗੇ ਜੇਕਰ ਤੁਹਾਡੀ ਪਾਚਨ ਕਿਰਿਆ ਸਹੀ ਹੋਵੇਗੀ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਤੇ ਅੱਜ ਇੱਕ ਖਾਸ ਜਾਣਕਾਰੀ ਇਸ ਖਾਸ health awareness programme Health Advice with Harjot Kaur ਵਿੱਚ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੇ ਅਸੀਂ ਹਰ ਵਾਰ ਦੀ ਤਰ੍ਹਾਂ ਵੈਦਵਾਨ ਆਯੁਰਵੈਦ ਦੇ MD mister Subhash Goyal ਜੀ ਤੋਂ ਇਸ ਦੇ ਲਈ ਵੀ ਖਾਸ ਜੋ ਹੈ ਨੁਸਖਾ ਤੁਹਾਡੇ ਲਈ ਲੈ ਆਏ ਹਾਂ, ਤਾਂ ਕਿ ਤੁਸੀਂ ਹੋਰ ਜ਼ਿਆਦਾ ਜਦੋਜਹਿਦ ਨਾ ਕਰਦੇ ਹੋਏ ਆਪਣੀ ਡਾਈਟ ਦੇ ਵਿੱਚ ਕੁਝ ਐਸੀਆਂ ਚੀਜ਼ਾਂ ਨੂੰ ਜ਼ਰੂਰ ਐਡ ਕਰ ਲਓ ਜਿਸ ਦੇ ਨਾਲ ਤੁਹਾਡੀ ਪਾਚਨ ਕਿਰਿਆ ਸਹੀ ਢੰਗ ਦੇ ਨਾਲ ਕੰਮ ਕਰੇ। ਤੇ ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ, ਬਦਹਜ਼ਮੀ, ਖੱਟੇ ਡਕਾਰ, Gas ਬਣ ਜਾਣਾ ਜਾਂ ਖਾਧਾ ਪੀਤਾ ਜੋ ਹੈ ਹਜ਼ਮ ਨਾ ਹੋਣਾ। ਇੱਕ ਗੱਲ ਹੋਰ ਯਾਦ ਰੱਖੋ, ਜੇਕਰ ਤੁਹਾਡਾ ਲਿਵਰ ਸਹੀ ਵਰਕਿੰਗ ਨਹੀਂ ਕਰ ਰਿਹਾ ਤਾਂ ਤੁਸੀਂ ਜਿੰਨਾ ਮਰਜ਼ੀ ਪੌਸ਼ਟਿਕ ਆਹਾਰ ਖਾ ਰਹੇ ਹੋ, ਤੁਹਾਡੇ ਸਰੀਰ ਨੂੰ ਉਸਦੇ ਗੁਣ ਮਿਲ ਹੀ ਨਹੀਂ ਪਾ ਰਹੇ। ਜੇਕਰ ਲੀਵਰ ਸਾਡਾ healthy ਹੋਏਗਾ ਤਾਂ ਹੀ ਸਾਨੂੰ ਅੱਛੀਆਂ ਚੀਜ਼ਾਂ ਖਾਦੇ ਜੋ ਅਸੀਂ ਖਾ ਰਹੇ ਹਾਂ ਚੀਜ਼ਾਂ, ਉਹਨਾਂ ਦੇ ਗੁਣ ਸਾਡੇ ਸਰੀਰ ਨੂੰ ਲੱਗ ਪਾਣਗੇ। ਚਲੋ, ਮੈਂ ਹੋਰ ਜ਼ਿਆਦਾ ਗੱਲ ਨਹੀਂ ਕਰਦੀ ਹਾਂ, ਸਵਾਗਤ ਕਰਦੇ ਹਾਂ ਜੀ ਵੈਦਵਾਨ ਆਯੁਰਵੈਦ ਦੇ MD mister Subhash Goyal ਜੀ ਦਾ। ਸਵਾਗਤ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੇ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਜਾਣਕਾਰੀ।
ਕਿ ਸਾਡੇ ਪੰਜਾਬ ਦੇ ਵਿੱਚ ਵਸਦੇ ਪੰਜਾਬੀਆਂ ਦਾ ਅੱਜ ਦੀ ਡੇਟ 'ਚ ਖਾਣ ਪਾਣ ਥੋੜ੍ਹਾ ਜਿਹਾ ਟੇਢਾ ਮੇਢਾ ਹੋ ਗਿਆ। ਹੈਗੇ ਤਾਂ ਆਪਾਂ ਪਹਿਲਾਂ ਵੀ ਖਾਣ ਦੇ ਸ਼ੌਕੀਨ ਸੀ, ਪਰ ਪਹਿਲਾਂ ਤੌੜੀ ਦਾ ਸਾਗ ਖਾਂਦੇ ਸੀ, ਪਹਿਲਾਂ ਆਪਾਂ ਚਾਟੀ ਦਾ ਦੁੱਧ ਪੀਂਦੇ ਸੀ, ਨਾ ਸੌਰੀ, ਚਾਟੀ ਦੀ ਲੱਸੀ ਪੀਂਦੇ ਸੀ, ਕਾੜ੍ਹਨੀ ਦਾ ਦੁੱਧ ਪੀਂਦੇ ਸੀ। ਪਹਿਲਾਂ ਆਪਣੇ ਫਰਕ ਹੁੰਦੇ ਸੀ ਖਾਣੇ ਪਾਣਿਆਂ ਦੇ, ਆਪਾਂ ਸੂਇਆਂ ਦੇ ਵਿੱਚ ਗੋਤੇ ਖਾਂਦੇ ਸੀ ਮਿੱਟੀ ਦੇ ਵਿੱਚ ਲਿਟ ਲਿਟ ਕੇ। ਹੁਣ ਅਸੀਂ ਟੱਬਾਂ 'ਚ ਬਹਿ ਕੇ ਨਹਾਉਣ ਲੱਗ ਗਏ। ਮਤਲਬ ਕਹਿਣ ਦਾ ਕਿ ਹੁਣ ਥੋੜ੍ਹਾ ਜਿਹਾ ਫਰਕ ਪੈ ਗਿਆ। ਉਹ ਜਿਹੜਾ ਫਰਕ ਹੈ ਉਹਨੇ ਅਸਰ ਪਤਾ ਸਾਡੇ ਕਿੱਥੇ ਪਾਇਆ? ਉਹਨੇ ਪਾਇਆ ਸਾਡੇ ਪਾਚਨ ਕਿਰਿਆ 'ਤੇ, ਸਾਡੇ ਬ੍ਰੇਨ 'ਤੇ। ਸਾਡੇ ਜਦੋਂ ਦਿਮਾਗ ਦਾ ਜਿਹੜਾ ਇੱਥੋਂ ਨਾ ਜੀ ਸੈੱਲ ਵੀਕ ਹੁੰਦਾ ਤਾਂ ਫਿਰ ਉਹ ਸਿੱਧਾ ਪਾਚਨ ਕਿਰਿਆ 'ਤੇ ਇਫੈਕਟ ਕਰਦਾ। ਜਣਾ ਖਣਾ fatty liver ਦਾ ਸ਼ਿਕਾਰ ਹੋਇਆ ਪਿਆ। ਦੱਸੋ ਕਿੱਥੋਂ ਆ ਗਿਆ ਇਹ fatty liver? ਐਵੇਂ ਬਿਨਾਂ ਮਤਲਬ ਅਸੀਂ ਆਪਣੇ ਲੀਵਰ ਨੂੰ ਤੰਗ ਕਰ ਲਿਆ। ਕਿਉਂ ਕਰ ਲਿਆ? ਕਿ ਅਸੀਂ ਖਾਣ ਪਾਣ ਜਿਹੜਾ ਸੀਗਾ ਉਹਨੂੰ ਉਹ ਦੇਣਾ ਸ਼ੁਰੂ ਕਰਤਾ ਜਿਹਦਾ ਉਹ ਆਦੀ ਨਹੀਂ ਸੀਗਾ। ਉਹਨੂੰ ਆਦਤ ਪਈ ਹੋਈ ਸੀ ਦੁੱਧ, ਘਿਓ, ਮੱਖਣ ਦੀ। ਅਸੀਂ ਉਹਨੂੰ ਖਵਾਤੇ ਬਰਗਰ, ਪੀਜ਼ੇ, ਭੁੱਕ ਭੁੱਕ ਕੇ ਨੂਣ ਉਹਦੇ ਉੱਤੇ। ਮਤਲਬ ਕਹਿਣ ਦਾ ਅਸੀਂ ਜਿੱਥੇ ਮਤਲਬ ਕਿ ਵਧੀਆ ਚਟਣੀ ਖਾਂਦੇ ਸੀ, ਧਨੀਏ ਪੁਦੀਨੇ ਦੀ ਚਟਣੀ ਖਾਂਦੇ ਸੀ, ਅਤੇ ਅਸੀਂ ਉਹਦੀ ਜਗ੍ਹਾ 'ਤੇ ਸੌਸ ਖਾਣੀ ਸ਼ੁਰੂ ਕਰਤੀ, ਚਿੱਲੀ ਸੌਸ, ਫਲਾਣੀ ਸੌਸ, ਮਤਲਬ ਹਰ ਚੀਜ਼ ਦਾ ਸਾਰਾ ਕੁਛ ਚੇਂਜ ਕਰਨ ਤੋਂ ਬਾਅਦ ਫਿਰ ਕੀ ਲੋੜ ਪਈ ਸਾਨੂੰ? ਲੋੜ ਪਈ, ਕੋਈ ਕਹਿੰਦਾ ਜੀ ਤੁਲਸੀ ਦਾ ਅਰਕ ਪੀ ਲਓ, ਕੋਈ ਕਹਿੰਦਾ ਜੀ ਗਲੋਏ ਖਾ ਲਓ, ਕੋਈ ਕਹਿੰਦਾ ਜੀ aamla ਖਾ ਲਓ, ਕੋਈ ਕਹਿੰਦਾ ਜੀ ਐਲੋਵੀਰਾ ਖਾ ਲਓ, ਕੋਈ ਕਹਿੰਦਾ ਅਰਜੁਨ ਦਾ ਸੱਕ ਲੈ ਲਓ ਤਾਂ ਕਿ ਤੁਹਾਡਾ ਜਿਹੜਾ ਹਾਰਟ ਆ ਉਹ ਠੀਕ ਰਹੇ। ਤਾਂ ਜਦੋਂ ਵੀ Subhash Goyal ਦਾ ਤੁਸੀਂ ਕੋਈ ਵੀਡੀਓ ਦੇਖੋਗੇ, ਕੋਈ ਵੀ ਵੀਡੀਓ ਚੱਕ ਕੇ ਦੇਖਿਓ, ਉਹਦੇ ਵਿੱਚ ਇੱਕ ਸਪਸ਼ਟ ਜਾਣਕਾਰੀ ਹੋਊਗੀ ਜਿਹੜੀ ਤੁਸੀਂ ਘਰੇ ਚੀਜ਼ ਬਣਾ ਸਕਦੇ ਹੋ। ਦੇਖੋ, ਅਸੀਂ ਬਣਾਇਆ ਇਹਦੇ ਵਿੱਚ ਇੱਕ ਰਸ। ਰਸ ਜਿਹੜਾ ਹੁੰਦਾ ਇਹਨੂੰ ਅਸੀਂ ਦਿੱਤਾ ਪੰਚ ਰਸ ਦਾ ਨਾਮ। ਇਹ ਨਾ ਪਾਚਨ ਕਿਰਿਆ ਨੂੰ ਠੀਕ ਕਰਦਾ। ਇਹ ਜਿਹੜਾ ਰਸ ਹੈ ਇਹਦੇ ਵਿੱਚ ਅਸੀਂ ਪਾਈ ਤੁਲਸੀ, ਗਿਲੋਏ, aamla, ਐਲੋਵੀਰਾ ਤੇ ਅਰਜੁਨ।
ਅਰਜੁਨ ਸੱਕ ਦਾ ਪਾਊਡਰ ਦਾ ਐਕਸਟ੍ਰੈਕਟ ਲਿਆ, ਸਾਰੀਆਂ ਚੀਜ਼ਾਂ। ਹੁਣ ਇਹ ਪੰਜ ਚੀਜ਼ਾਂ ਇਹਦੇ ਵਿੱਚ ਪੈ ਗਈਆਂ ਤੇ ਇਹ ਬਣ ਗਿਆ ਪੰਚਮ ਰਸ। ਇਹ ਜਿਹੜਾ ਪੰਚਮ ਰਸ ਹੈ, ਇਹ ਤੁਹਾਡੀ ਹਰ ਤਰ੍ਹਾਂ ਦੀ ਬਾਡੀ ਦੇ ਵਿੱਚ ਪਾਚਨ ਕਿਰਿਆ ਜਿਹੜੀ ਆ ਉਹਨੂੰ ਠੀਕ ਕਰਦਾ। ਬਲੋਟਿੰਗ ਆਉਂਦੀ ਆ, ਖੱਟੇ ਡਕਾਰ ਆਉਂਦੇ ਆ, ਉਲਟੀਆਂ ਆਉਂਦੀਆਂ ਨੇ, ਕਿਸੇ ਨੂੰ ਖਾਧਾ ਪੀਤਾ ਪਚਦਾ ਨਹੀਂ, ਕਈ ਕਹਿਣਗੇ ਅਸੀਂ ਕਾਲਜੇ 'ਚ ਤੀ ਪਿਆ ਵੀਰੇ, ਧੂਹ ਜਿਹੀ ਪਈ ਜਾਂਦੀ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨੂੰ ਇਹ ਨਾਸ ਕਰ ਦਿੰਦਾ। ਲੈਣਾ ਕਿੰਨਾ? 20 ml, 20 ਤੋਂ 30 ml ਲੈ ਲਓ, ਖਾਲੀ ਪੇਟ ਪੀਓ ਪਹਿਲਾਂ ਤਾਂ ਸਵੇਰੇ ਸਵੇਰੇ। ਕਿਉਂ? ਜਦੋਂ ਤੁਸੀਂ ਇਹਨੂੰ ਖਾਲੀ ਪੇਟ ਪੀਣਾ ਸ਼ੁਰੂ ਕਰੋਗੇ, ਇਹਨੇ ਕੀ ਕਰਨਾ? ਇਹਨੇ ਤੁਹਾਡੇ ਪਾਚਨ ਕਿਰਿਆ ਨੂੰ ਠੀਕ ਕਰਨਾ। ਕਿਵੇਂ ਕਰੂਗਾ? ਤੁਸੀਂ ਮੂੰਹ 'ਚ ਪਾਇਆ, ਇਹਨੇ ਸਿੱਧਾ ਮਤਲਬ ਪਹਿਲਾਂ ਜਿਹੜਾ ਸਾਡਾ ਫੂਡ ਆ ਉਹਨੇ ਲੀਵਰ 'ਚ ਜਾਣਾ ਤੇ ਲੀਵਰ ਤੋਂ ਉਹਨੇ ਅੱਗੇ ਜਿਹੜਾ ਹੈਗਾ ਹਰ ਚੀਜ਼ ਨੇ ਕਲੀਨ ਹੋਣਾ, ਤਾਂ ਜਾ ਕੇ ਇਹ ਲੀਵਰ ਨੂੰ ਕਲੀਨ ਕਰਦਾ। ਔਰ ਲੀਵਰ ਨੂੰ ਫਲੱਸ਼ ਕਰਨ ਦੀ ਸਭ ਤੋਂ ਬੈਸਟ ਚੀਜ਼ ਹੁੰਦੀ ਹੈ, ਤੁਹਾਨੂੰ ਪਤਾ, ਐਲੋਵੀਰਾ। ਔਰ ਐਲੋਵੀਰਾ ਦਾ ਇਹ 'ਚ ਬੇਸ ਹੈ, ਫਿਰ ਇਹ 'ਚ ਤੁਲਸੀ ਪਿਓਰ, ਮਤਲਬ ਪੱਤੀਆਂ ਲੈ ਕੇ ਪਾਈਆਂ ਨੇ, ਉਹ ਤੁਲਸੀ ਦੀਆਂ ਬੂੰਦਾਂ ਨਹੀਂ ਹੈਗੀਆਂ, ਉਹ ਐਕਸਟ੍ਰੈਕਟ ਹੁੰਦੇ ਨੇ। ਉਹਨਾਂ ਦੇ ਚੱਕਰਾਂ 'ਚ ਸਾਨੂੰ ਪੈਣਾ ਚਾਹੀਦਾ, ਲੇਕਿਨ ਨਹੀਂ ਵੀ ਪੈਣਾ ਚਾਹੀਦਾ, ਇਹ ਤੁਹਾਡੀ ਆਪਣੀ ਸੋਚ ਹੈ। ਪਰ ਮੈਂ ਤੁਹਾਨੂੰ ਇਹ ਕਹੂੰਗਾ ਕਿ ਜੋ ਅਸਲੀ ਚੀਜ਼ ਆ ਉਹ ਤੁਲਸੀ ਦੇ ਪੱਤੇ, ਅਸੀਂ ਉਹ ਪੱਤੇ ਲੈ ਕੇ ਉਹਦਾ ਐਕਸਟ੍ਰੈਕਟ ਲਿਆ ਤੇ ਮਤਲਬ ਇਹ ਚੀਜ਼ਾਂ ਲੈ ਕੇ, ਮਤਲਬ ਇਹ ਜਦੋਂ ਬੋਤਲ ਤਿਆਰ ਹੁੰਦੀ ਆ ਤਾਂ ਸਾਨੂੰ ਐ ਹੁੰਦਾ ਵੀ ਇਹ ਸਾਡੇ ਆਪਣੇ ਭੈਣ ਭਰਾਵਾਂ, ਆਪਣੇ ਰਿਸ਼ਤੇਦਾਰਾਂ ਦੇ ਕੰਮ ਆਉਣ ਵਾਲੀ ਚੀਜ਼ ਆ। ਔਰ ਇੱਕ ਚੀਜ਼ ਹੋਰ ਧਿਆਨ ਰੱਖਿਓ, ਜਦੋਂ ਵੀ ਅਸੀਂ ਕੋਈ ਚੀਜ਼ ਬਣਾਉਂਦੇ ਹਾਂ ਉਹਦੀ ਪਿਓਰਿਟੀ ਦਾ ਖਾਸ ਖਿਆਲ ਰੱਖਦੇ ਹਾਂ। ਅੱਜ 2024 ਦਾ ਪਹਿਲਾ ਮਹੀਨਾ ਜਨਵਰੀ ਦਾ, ਅੱਜ ਮੈਂ ਇਹਦਾ ਪ੍ਰਾਈਸ ਦੱਸਣ ਜਾ ਰਿਹਾ ਤੁਹਾਨੂੰ। ਅੱਗੇ ਪਤਾ ਨਹੀਂ ਕਿਹੜੇ ਸੰਨ 'ਚ ਕਿਹੜਾ ਪ੍ਰਾਈਸ ਹੋਊਗਾ, ਉਹ ਰੱਬ ਜਾਣੇ, ਪਰ ਅੱਜ ਜਿਹੜਾ ਪ੍ਰਾਈਸ ਹੈ ਇਹਦਾ 1980 ਰੁਪਏ ਪ੍ਰਾਈਸ ਆ। ਇਹ 1 ਲੀਟਰ ਆ ਔਰ ਇਹ 15 ਦਿਨ ਚੱਲਦਾ, ਮੈਂ ਤੁਹਾਨੂੰ ਦੱਸਾਂ। ਔਰ 15 ਦਿਨ ਮਤਲਬ ਤੁਸੀਂ ਕੋਈ ਵੀ ਦੁਨੀਆ ਦਾ ਜੂਸ ਲੈ ਲਓ, ਕੋਈ ਵੀ ਜੂਸ ਲੈ ਲਓ, 100 ਰੁਪਏ ਦਾ ਗਲਾਸ ਲੈ ਲਓ, ਉਹਨੇ ਉਹ ਕੰਮ ਨਹੀਂ ਕਰਨਾ ਜਿਹੜਾ ਇਹਨੇ 30 ml ਨੇ ਕਰਨਾ। ਔਰ ਤੁਹਾਨੂੰ ਐਂ ਲੱਗੂ ਪੂਰਾ ਦਿਨ ਉੱਡੇ ਫਿਰਾਂਗੇ ਆਪਾਂ, ਕਿਉਂਕਿ ਇਹਨੇ ਸਾਡਾ ਲੀਵਰ ਫਲੱਸ਼ ਕਰ ਦੇਣਾ, ਨਾ ਖੱਟੇ ਡਕਾਰ, ਨਾ ਬਲੋਟਿੰਗ, ਨਾ ਕੋਈ ਕਿਸੇ ਕਿਸਮ ਦੀ ਥਕਾਵਟ। ਇਸ ਕਰਕੇ ਇਹ ਜਿਹੜਾ ਤੁਲਸੀ, ਗਲੋਏ, aamla, ਐਲੋਵੀਰਾ ਤੇ ਅਰਜੁਨ ਛਾਲ, ਅਰਜੁਨ ਛਾਲ ਨੇ ਤੁਹਾਡੇ ਹਾਰਟ ਦੀ ਜਿਹੜੀ ਬਲੋਕੇਜ ਆ, ਦਿਲ ਦੇ ਉੱਤੇ ਭਾਰੀਪਨ ਰਹਿੰਦਾ, ਹਾਰਟ ਦੀ ਜਿਹੜੀ ਹਰ ਵਕਤ ਐਂ ਲੱਗਦਾ ਰਹਿੰਦਾ ਪਲਪੀਟੇਸ਼ਨ ਰਹਿੰਦੀ ਆ, ਉਹਨੂੰ ਕਵਰ ਕਰ ਲੈਣਾ। ਹੋਰ ਇਸ ਤੋਂ ਵਧੀਆ ਕੀ ਚਾਹੀਦਾ? 5-6 ਮਹੀਨੇ ਪੀ ਲਿਓ ਇਹਨੂੰ ਲੈ ਕੇ ਇੱਕ ਵਾਰੀ, ਕਮਾਲ ਦੇ ਰਿਜ਼ਲਟ ਆਉਣਗੇ। ਜਿਹੜੇ ਵੀ ਸ਼ਹਿਰ 'ਚ ਬੈਠੇ ਹੋ ਉੱਥੇ ਆਪਦੇ ਜ਼ਿਲ੍ਹੇ ਦੇ ਵਿੱਚ ਤੁਸੀਂ ਲੈ ਸਕਦੇ ਹੋ। ਸ਼ਹਿਰਾਂ ਦਾ ਮੈਨੂੰ ਹਲੇ ਅੰਦਾਜ਼ਾ ਨਹੀਂ ਵੀ ਉੱਥੇ ਤੱਕ ਇਹ ਪਹੁੰਚ ਗਿਆ, ਪਰ ਜ਼ਿਲ੍ਹਿਆਂ ਦੇ ਵਿੱਚ ਅਸੀਂ ਵੱਡੀਆਂ ਦੁਕਾਨਾਂ 'ਤੇ ਭੇਜਤਾ ਹੋਇਆ। ਤਾਂ ਤੁਸੀਂ ਜਿਹੜਾ ਇਹਦੇ 'ਤੇ ਸਕੈਨਰ ਲੱਗਿਆ ਹੋਇਆ ਨਾ, ਉਹ ਸਕੈਨਰ ਨੂੰ ਆਪਣਾ ਸਕੈਨ ਕਰ ਲਿਓ, ਉਹਦੇ ਵਿੱਚ ਫਿਰ ਤੁਸੀਂ ਕੋਡ ਕਰਿਓ ਵੀ ਤੁਹਾਡਾ ਜਿਹੜਾ ਜ਼ਿਲ੍ਹਾ, ਮੰਨ ਲਓ ਤੁਹਾਡਾ ਮੋਗਾ ਜ਼ਿਲ੍ਹਾ ਹੈ, ਲੁਧਿਆਣਾ ਜ਼ਿਲ੍ਹਾ, ਅੰਮ੍ਰਿਤਸਰ ਜ਼ਿਲ੍ਹਾ ਹੈ, ਆਪਣਾ ਬਠਿੰਡਾ ਜ਼ਿਲ੍ਹਾ ਹੈ, ਕੋਈ ਵੀ ਆਪਣਾ ਡਿਸਟ੍ਰਿਕਟ ਹੈ, ਮਲੇਰਕੋਟਲਾ ਡਿਸਟ੍ਰਿਕਟ ਹੈ, ਸੰਗਰੂਰ ਜ਼ਿਲ੍ਹਾ ਹੈ ਆਪਣਾ, ਬਰਨਾਲਾ, ਕੋਈ ਵੀ ਆਪਣਾ ਡਿਸਟ੍ਰਿਕਟ ਹੈ ਨਾ, ਉਹ ਡਿਸਟ੍ਰਿਕਟ ਇਹਦੇ 'ਤੇ ਜਾ ਕੇ ਭਰੋਗੇ ਤਾਂ ਤੁਹਾਨੂੰ ਪਤਾ ਲੱਗ ਜੂਗੀ ਸਾਡੇ ਜ਼ਿਲ੍ਹੇ 'ਚ ਕਿਹੜੀ ਮੈਡੀਕਲ ਸਟੋਰ 'ਤੇ ਇਹ ਮਿਲਦਾ। ਅਤੇ ਬਸ ਇੱਕ ਗੱਲ ਦਾ ਖਿਆਲ ਰੱਖਣਾ, ਇਹਦੇ ਉੱਤੇ ਵੈਦਵਾਨ ਲਿਖਿਆ ਹੁੰਦਾ ਉੱਪਰ, ਜਿਹਤੇ ਵੈਦਵਾਨ ਲਿਖਿਆ ਮਤਲਬ ਅਸਲੀ, ਕੋਈ ਉਹਦੇ ਵਿੱਚ ਨਕਲੀ ਵਾਲੀ ਗੱਲ ਹੀ ਨਹੀਂ ਹੈ, ਕਿਉਂਕਿ ਇਹ GMP certified ਹੋਣ ਤੋਂ ਬਾਅਦ ਹੀ ਤੁਹਾਡੇ ਤੱਕ ਪਹੁੰਚਾਈਦਾ। ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।
ਸੋ ਮੈਨੂੰ ਪੂਰੀ ਉਮੀਦ ਹੈ ਜੀ ਕਿ ਤੁਸੀਂ ਇਹ ਚੀਜ਼ਾਂ ਸਮਝ ਚੁੱਕੇ ਹੋ ਕਿ ਕਿਵੇਂ ਅਸੀਂ ਆਪਣੀਆਂ ਖਾਣ ਪੀਣ ਦੀਆਂ ਜਿਹੜੀਆਂ ਆਦਤਾਂ ਸਮੇਂ-ਸਮੇਂ ਦੇ ਨਾਲ ਬਦਲ ਚੁੱਕੇ ਹਾਂ, ਜਿਸ ਦਾ ਖਾਮਿਆਜ਼ਾ ਸਾਨੂੰ ਸਾਡੇ ਸਰੀਰ ਨੂੰ ਭੁਗਤਣਾ ਪੈ ਰਿਹਾ ਹੈ। ਸਾਡੀ ਪਾਚਨ ਕਿਰਿਆ ਡਿਸਟਰਬ ਹੋ ਜਾਂਦੀ ਹੈ, ਜਿਸ ਕਰਕੇ ਸਾਡਾ ਮਾਈਂਡ ਵੀ ਕਈ ਵਾਰੀ ਅਸੀਂ ਅਪਸੈਟ ਰਹਿੰਦੇ ਹਾਂ ਔਰ ਉਸ ਤੋਂ ਬਾਅਦ ਹੀ ਢੇਰੋਂ ਬਿਮਾਰੀਆਂ ਉਪਜ ਜਾਂਦੀਆਂ ਨੇ, ਹੋਰ ਢੇਰ ਸਾਰੀਆਂ ਬਿਮਾਰੀਆਂ ਸਾਡੇ ਸਰੀਰ ਨੂੰ ਲੱਗ ਜਾਂਦੀਆਂ ਨੇ। ਸੋ ਬੇਸਿਕ ਫੰਡਾ ਇਹੀ ਹੈ ਸਾਡੀ ਬਾਡੀ ਦਾ ਕਿ ਅਸੀਂ ਆਪਣੀ ਪਾਚਨ ਕਿਰਿਆ ਨੂੰ ਸਹੀ ਰੱਖੀਏ, ਆਪਣੇ ਲਿਵਰ ਨੂੰ ਹੈਲਦੀ ਬਣਾ ਕੇ ਰੱਖੀਏ, ਤਾਂ ਕਿ ਸਾਡੇ ਸਰੀਰ ਨੂੰ ਹੋਰ ਕੋਈ ਵੀ ਬਿਮਾਰੀ ਨਾ ਲੱਗ ਸਕੇ ਤੇ ਅਸੀਂ ਚੰਗਾ ਸੋਚ ਸਕੀਏ ਤੇ ਚੰਗੇ ਕੰਮ ਜ਼ਰੂਰ ਕਰ ਸਕੀਏ ਤੇ ਆਪਣੇ ਪਰਿਵਾਰ ਨੂੰ ਤੰਦਰੁਸਤ ਹੱਸਦਾ ਖੇਡਦਾ ਵੇਖ ਸਕੀਏ। ਸੋ ਤੁਹਾਡੇ ਕੋਈ ਸਵਾਲ ਹੋਰ ਹੋਣ ਤਾਂ ਜ਼ਰੂਰ ਕਮੈਂਟ ਸੈਕਸ਼ਨ ਵਿੱਚ ਤੁਸੀਂ ਆਪਣੇ ਸਵਾਲ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਔਰ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਸ਼ੇਅਰ ਇਸ ਲਈ ਕਰਨਾ ਹੈ ਕਿ ਤਾਂ ਕਿ ਤੁਹਾਡੇ ਨਾਲ ਨਾਲ ਹੋਰ ਵੀ ਪਰਿਵਾਰ ਇਹਨਾਂ ਗੱਲਾਂ ਨੂੰ ਸੁਣਨ, ਸਮਝਣ, ਆਪਣੀ ਜ਼ਿੰਦਗੀ ਵਿੱਚ ਅਪਣਾਉਣ ਤੇ ਆਪਣੇ ਪਰਿਵਾਰ ਨੂੰ ਤੰਦਰੁਸਤ ਪਰਿਵਾਰ ਬਣਾ ਕੇ ਰੱਖ ਸਕਣ। ਸੋ ਅੱਗੋਂ ਵੀ ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਨਾਲ ਸਿਹਤ ਨਾਲ ਜੁੜੀਆਂ ਹੋਰ ਖਾਸ ਜਾਣਕਾਰੀ ਭਰੀਆਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਤਾਂ ਕਰਨਾ ਹੀ ਹੈ, ਪਰ ਜੇਕਰ ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ, ਫਿਲਹਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।